ਮਿੰਟੂ ਜੀ, ਅਗਲੀ ਖਬਰ ਵੱਲ ਨੂੰ ਚੱਲਦੇ ਹਾਂ। ਕੱਲ੍ਹ ਮਾਨ ਸਾਹਿਬ ਵੀ ਕਹਿ ਰਹੇ ਸੀ ਕਿ ਭਾਈ ਸੈਂਟਰ ਸਰਕਾਰ ਸਾਨੂੰ ਮੌਕਾ ਨਹੀਂ ਦੇ ਰਹੀ ਕਿ ਅਸੀਂ ਪੰਜਾਬੀਆਂ ਨੂੰ ਚੰਗੀਆਂ ਸਿਹਤ ਸਹੂਲਤਾਂ ਦੇਈਏ। ਉਹਦੇ ਵਾਸਤੇ ਬਹੁਤ ਸਾਰਾ ਲਗਭਗ ਕੋਈ ਹਜ਼ਾਰ ਕਰੋੜ ਦੇ ਕਰੀਬ ਪੈਸੇ ਦਾ ਵੀ ਰੋਕ ਲੱਗੀ ਹੋਈ ਹੈ। ਇਹ ਗੱਲ ਤੁਸੀਂ ਇੱਕ ਦਿਨ ਤੱਥਾਂ ਨਾਲ ਵੀ ਪੂਰੀ ਸਮਝਾਈ ਸੀ ਸਾਨੂੰ ਕਿ ਕਿਸ ਕਿਸ ਚੀਜ਼ ਦਾ ਕਿੰਨਾ ਪੈਸਾ ਰੁਕਿਆ ਹੋਇਆ ਹੈ। ਤੇ ਇਹਦੇ ਵਿੱਚ ਹੁਣ ਸਰਕਾਰ ਨੂੰ ਕਿਤੇ ਇਹ ਵੀ ਲੱਗਿਆ ਵੀ ਅਸੀਂ ਕੁਛ ਨਾਂ ਨੂੰ ਬਦਲ ਲਿਆ ਤਾਂ ਕਰਕੇ ਸ਼ਾਇਦ ਰੋਕ ਲੱਗ ਗਈ ਹੈ, ਪਰ ਮਾਨ ਸਾਹਿਬ ਨਾਲ ਹੀ ਕਹਿੰਦੇ ਕਿ ਅਸੀਂ ਹੁਣ supreme court ਜਾਵਾਂਗੇ ਨਾਂ ਦੇ ਮਾਮਲੇ ਦੇ ਵਿੱਚ। ਇਹ ਖਬਰ ਪੂਰੀ ਸਾਡੇ ਨਾਲ ਸਾਂਝੀ ਕਰਿਓ।
ਮੈਨੂੰ ਲੱਗਦਾ ਕਿ supreme court 'ਚ ਜਾ ਕੇ ਮੁੜ ਕੇ ਆਉਣ ਦੀ ਕੀ ਲੋੜ ਹੈ? ਬੈਠਣਾ ਹੀ supreme court 'ਚ ਪੈਣਾ ਕਿ ਸਰਕਾਰ ਬੈਠੀ ਉੱਥੇ ਹੈ, ਕਿਉਂਕਿ ਅੱਗੇ ਆਰਡੀਐਫ ਵਾਲਾ ਜਿਹੜਾ ਰੌਲਾ ਸੀਗਾ ਉਹ ਵੀ ਤੇ supreme court 'ਚ ਚਲਾ ਗਿਆ।
ਜੀ। ਹੂੰ ਜੀ।
ਹੁਣ ਮਾਨ ਸਾਹਿਬ ਜਦੋਂ ਬੋਲਦੇ ਨੇ ਤੇ ਮਾਨ ਸਾਹਿਬ ਗਾਂਹ ਦੀ ਗੱਲ ਕਰ ਦਿੰਦੇ ਨੇ ਕਿ ਵੇਖੋ ਜੀ, ਅਸੀਂ ਪਹਿਲੀ ਤਰੀਕ ਤੇ ਪਹਿਲੀ ਸੱਟੇ ਐਂ ਕਰ ਲੈਣਾ। ਉਹ ਜਿਹੜਾ ਰੌਲਾ ਸੀਗਾ ਤੁਹਾਡਾ ਰਾਜਪਾਲ ਨਾਲ, ਉਹ ਸੀਗਾ ਸੰਵਿਧਾਨਕ, ਠੀਕ ਹੈ ਜੀ।
ਜੀ।
ਉਹ ਤੇ ਚਲੋ ਹੁਣ ਗਏ ਨੇ ਬਨਵਾਰੀ ਲਾਲ ਪੁਰੋਹਿਤ ਤੇ ਉਹ ਗੁਲਾਬ ਚੰਦ ਕਟਾਰੀਆ ਆ ਗਏ ਨੇ, ਤੇ ਗੁਲਾਬ ਚੰਦ ਵੀ ਉਹ ਪੁਸ਼ਪਾ ਵਾਲਾ ਹਿਸਾਬ ਕਿਤਾਬ ਹੀ ਹੈ ਕਿ ਪੁਸ਼ਪਾ ਫੂਲ ਨਹੀਂ, ਇਹ ਫਾਇਰ, ਇੱਥੇ ਨਾਂ ਦੇ ਵਿੱਚ ਗੁਲਾਬ, ਇਹ ਨਹੀਂ ਕਿ ਮਾਨ ਸਾਹਿਬ ਨੂੰ ਸੁਗੰਧੀਆਂ ਦੇਣਗੇ।
ਜੀ। ਹੂੰ ਜੀ ਜੀ।
ਤੇ ਗੱਲ ਇਹ ਆ ਕਿ ਉਹ ਉਹਨਾਂ ਵਰਗਾ ਹੀ ਆ। ਖੈਰ, ਇਹਨਾਂ ਨੇ ਉਦੋਂ ਚਲੋ ਰਾਹਤ ਪ੍ਰਾਪਤ ਕੀਤੀ, ਉਹ ਸੀਗਾ ਇੱਕ ਸੰਵਿਧਾਨਕ ਟਕਰਾਅ।
ਜੀ।
supreme court ਇਹਨਾਂ ਚੀਜ਼ਾਂ ਤੇ ਬਹੁਤ ਜਲਦੀ ਜਲਦੀ ਫੈਸਲੇ ਕਰ ਲੈਂਦੀ ਆ, ਸੁਣਵਾਈ ਕਰ ਦਿੰਦੀ ਆ।
ਜੀ।
ਹੁਣ ਜਿਹੜਾ ਮਸਲਾ ਇਹ ਆ ਕੇਂਦਰ ਅਤੇ ਪੰਜਾਬ ਦਾ, ਇਹਦੇ ਵਿੱਚ ਅੱਗੇ ਇੱਕ ਆਰਡੀਐਫ ਵਾਲਾ ਮਾਮਲਾ ਤੁਰਿਆ ਫਿਰਦਾ, ਕਿੰਨੇ ਮਹੀਨੇ ਹੋ ਗਏ ਨੇ, ਵਿੱਚ ਜਾ ਕੇ ਇਹ ਵੀ ਪਟੀਸ਼ਨ ਪਾ ਦਿਓ, ਤੁਰੀ ਫਿਰੇਗੀ ਇਹ।
ਜੀ। ਹੂੰ ਜੀ।
ਹੁਣ ਆ ਕੀ ਆ? ਕੱਖ ਵੀ ਨਹੀਂ। ਮੈਂ ਹੈਰਾਨ ਆ, ਅੱਗੇ ਕਈ ਵਾਰ ਮੈਂ ਸੋਚਦਾ ਹੁੰਨਾ ਕਿ ਯਾਰ ਤੁਸੀਂ ਦੇਖੋ ਕਿ ਇਹ ਕਿੱਡੇ ਕਿੱਡੇ ਨਲਾਇਕ ਬੰਦੇ ਨੇ, ਜਾਂ ਕਹਿ ਲਓ ਕਿ ਕਿੰਨੀ ਇਹਨਾਂ ਦੀ ਘਟੀਆ ਮਾਨਸਿਕਤਾ ਹੈ, ਇਹ ਜਿਹੜੇ ਸਿਆਸਤਦਾਨ ਆ, ਪਾਵਰਫੁੱਲ ਲੋਕ ਆ, ਕਿ ਯਾਰ ਨਾਵਾਂ ਦੇ ਵਿੱਚ ਵੀ ਰਾਜਨੀਤੀ ਹੈ, ਵੀ ਉਹਦੇ 'ਚ ਵੀ ਮਤਲਬ ਕਿ ਟੈਕਸ ਪੇਅਰਸ ਕੋਈ ਚੁਆਨੀ ਦਿੰਦਾ, ਕੋਈ ਕਹਿ ਲਓ ਕਿ ਕਰੋੜਾਂ ਦਿੰਦਾ, ਉਹਦੇ ਪੈਸੇ ਦੇ ਨਾਲ ਤੁਸੀਂ ਸਕੀਮ ਕੋਈ ਵੀ ਜਿਹੜੀ ਆ ਉਹ ਤੋਰਨੀ ਆ, ਤੇ ਉਹਦੇ ਵਿੱਚ ਨਾਂ ਦਾ ਰੌਲਾ ਪੈ ਜਾਂਦਾ।
ਜੀ। ਜੀ। ਜੀ।
ਅੱਛਾ, ਕਿੰਨੀਆਂ ਸਕੀਮਾਂ ਜਿਹਦੇ ਵਿੱਚ ਪ੍ਰਧਾਨ ਮੰਤਰੀ ਪ੍ਰਧਾਨ ਮੰਤਰੀ ਜੀ ਆਵਾਸ ਯੋਜਨਾ ਜੀ, ਆ ਸੜਕ ਯੋਜਨਾ ਜੀ, ਆ ਜੀ ਪ੍ਰਧਾਨ ਮੰਤਰੀ ਕਿਸਾਨ ਨਿਧੀ ਹੈ, ਫਲਾਂ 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 ਫਲਾਂ।
ਜੀ ਜੀ ਜੀ।
ਯਾਰ ਲੋਕਾਂ ਦਾ ਕਿਤੇ ਨਾਂ ਨਹੀਂ ਹੈ,
ਆਪਣੀ ਪ੍ਰਮੋਸ਼ਨ ਹੈ ਹਰ ਜਗ੍ਹਾ ਤੇ ਬਸ।
ਹਰ ਜਗ੍ਹਾ ਤੇ।
ਹੂੰ
ਜਿਵੇਂ ਆਪਾਂ ਕਹਿ ਲਈਏ ਮਨਰੇਗਾ, ਉਹਦਾ ਕਿੰਨੀ ਵਾਰੀ ਨਾਂ ਬਦਲਿਆ ਗਿਆ, ਕਦੇ ਮਹਾਤਮਾ ਗਾਂਧੀ ਦਾ ਨਾਂ ਵਿੱਚ ਅੜਾਤਾ।
ਜੀ।
ਮਤਲਬ ਕਿ ਯਾਰ ਆਹ ਸਾਰੀਆਂ ਇੰਨੀਆਂ ਗੰਦੀਆਂ ਚੀਜ਼ਾਂ ਲੱਗਦੀਆਂ ਨੇ ਨਾ ਇੱਥੋਂ ਦੇ ਸਿਸਟਮ ਦੇ ਵਿੱਚ, ਜੀ ਕਰਦਾ ਆ ਕਿ ਬੰਦਾ ਚਲਾ ਕੇ ਕੋਈ ਚੀਜ਼ ਜਦੋਂ ਲੱਗੀ ਹੁੰਦੀ ਨਾ ਜੋਕ, ਉਹ ਕਈ ਵਾਰ ਪੱਟ ਕੇ ਸਿੱਟੀ ਦੀ ਹੈ।
ਜੀ। ਜੀ। ਬਿਲਕੁਲ।
ਇਹ ਯਾਰ ਜੀ ਕਰਦਾ ਇਹਨਾਂ ਨੂੰ ਪੱਟ ਕੇ ਪਰੇ ਮਾਰੇ ਵਗਾ ਕੇ ਬੰਦਾ ਕਿ ਕੀ ਯਾਰ ਤੁਸੀਂ ਗੰਦ ਪਾਇਆ।
ਬਿਲਕੁਲ। ਸੱਚਮੁੱਚ ਲੋਕ ਵੀ ਅੱਕੇ ਹੋਏ ਨੇ, ਉਹਨਾਂ ਨੂੰ ਵੀ ਐਂ ਲੱਗਦਾ ਵੀ ਇਹ।
ਉਹ ਇੰਦਰਾ ਗਾਂਧੀ ਦੇ ਨਾਮ ਤੇ ਹਵਾਈ ਅੱਡਾ, ਫਲਾਂ ਅੱਡਾ, ਰਾਜੀਵ ਗਾਂਧੀ ਦੇ ਨਾਂ ਤੇ ਫਲਾਣਾ ਪੁਰਸਕਾਰ, ਇਹ ਆਪਦੇ ਨਾਂ ਤੇ, ਮਤਲਬ ਕਿ ਸਮਝ ਤੋਂ ਬਾਹਰ ਹੋਇਆ ਪਿਆ ਕਿ ਕੀ ਚੱਲਦਾ।
ਜੀ।
ਹੁਣ ਤੁਸੀਂ ਦੇਖੋ ਕਿ ਇਹ ਨਾਂ ਦਾ ਰੌਲਾ ਹੈ।
ਜੀ।
ਉਹਨਾਂ ਨੇ ਇੱਕ ਪੱਤਰ ਕੱਢਿਆ ਸੀਗਾ ਨਵੰਬਰ ਤੇਈ ਦੇ ਵਿੱਚ।
ਜੀ।
ਉਹਨਾਂ ਆਖਿਆ ਕਿ ਜਿਹੜਾ ਸਾਡਾ National Health Mission ਦਾ ਪੈਸਾ ਆਉਂਦਾ ਹੈ, ਕਿ ਤੁਸੀਂ ਉਹਦੇ ਵਿੱਚ ਇਹਨੂੰ ਇਦਾਂ ਕਰ ਦਿਓ, ਨਾਂ ਲਿਖ ਦਿਓ ਆਯੁਸ਼ਮਾਨ ਆਰੋਗ ਮੰਦਰ।
ਜੀ।
ਉਹ ਨਾਲ ਇਸ ਤਰ੍ਹਾਂ ਦੇ ਨਾਂ, ਤੁਹਾਨੂੰ ਪਤਾ ਹੀ ਆ ਜਿਸ ਤਰ੍ਹਾਂ ਦੀ ਉਹਨਾਂ ਦੀ ਰਾਜਨੀਤੀ ਹੈ।
ਉਹਨਾਂ ਨੇ ਵੀ ਆਪਦਾ ਨਾਂ ਲੈ ਕੇ ਆਉਣਾ, ਬਿਲਕੁਲ।
ਹਾਂਜੀ, ਉਹ ਆਪਦੇ ਹਿਸਾਬ ਕਿਤਾਬ ਦੇ ਨਾਲ ਇਹ ਇਹ ਰੱਖੀ ਬੈਠੇ ਨੇ Aam Aadmi clinic ਫਲਾਂ ਢਮਕਾ।
ਜੀ। ਹੂੰ।
ਉਹ ਕਹਿੰਦੇ ਜੀ ਤੁਸੀਂ ਨਾਂ ਨਹੀਂ ਬਦਲਦੇ ਆ, ਤੁਸੀਂ ਆਹ ਕੁਝ ਰੱਖੀ ਬੈਠੇ ਜੇ ਤੇ ਅਸੀਂ ਤੁਹਾਨੂੰ ਪੈਸਾ ਨਹੀਂ ਦੇਣਾ।
ਜੀ।
ਉਹ ਰੌਲਾ ਚੱਲਦਾ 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 ਹਜ਼ੂਰ ਤੁਸੀਂ ਦੇਖ ਲਓ ਕਿ ਇਹਨਾਂ ਨੇ ਅਲਟੀਮੇਟਮ ਦਿੱਤਾ ਸੀਗਾ ਇਕੱਤੀ ਦਸੰਬਰ ਤੱਕ ਦਾ ਕਿ ਨਾਂ ਬਦਲੋ, ਇਹਨਾਂ ਨੇ ਬਦਲਿਆ ਨਹੀਂ, ਉਹਨਾਂ ਨੇ ਚੱਕ ਕੇ ਪੈਸਾ ਰੋਕ ਦਿੱਤਾ।
ਜੀ। ਹੂੰ।
ਹੁਣ ਸਰਵ ਸਿੱਖਿਆ ਅਭਿਆਨ ਵਾਲਾ ਜਿਵੇਂ ਉਹ ਵੀ ਤਨਖਾਹਾਂ ਵਾਲਾ ਕੰਮ ਰੁਕਿਆ ਪਿਆ, ਇਧਰੋਂ National Health Mission ਦਾ ਉਹਨਾਂ ਨੇ ਪੈਸਾ ਰੋਕ ਲਿਆ।
ਜੀ ਜੀ ਬਿਲਕੁਲ। ਹੂੰ।
ਬਣ ਬਣ ਜੋ ਅਜੇ ਕੱਲ੍ਹ ਹੀ ਮੈਂ ਅਖਬਾਰ 'ਚ ਪੜ੍ਹਨ ਡਿਆ ਸੀ ਇਸ਼ਤਿਹਾਰ, ਅਸੀਂ ਬਣਾਂਗੇ ਜੀ ਸਿਹਤ ਦੇ ਖੇਤਰ 'ਚ ਨੰਬਰ ਇੱਕ। ਮੈਂ ਕਹਿੰਦਾ ਤੁਸੀਂ ਵੀਹਵੇਂ ਨੰਬਰ ਤੇ ਰਹਿ ਜਾਓ ਤੇ ਬੜੀ ਵੱਡੀ ਗੱਲ ਆ, ਪੰਦਰਵੇਂ ਤੇ ਰਹਿ ਜਾਓ ਤਾਂ ਬਹੁਤ ਵੱਡੀ ਗੱਲ ਆ।
ਸਹੀ ਗੱਲ ਹੈ
ਬੇੜਾ ਗਰਕ ਤੇ ਹੋਇਆ ਪਿਆ, ਨਾਵਾਂ ਤੋਂ ਲੜੀ ਜਾਂਦੇ ਉਹ ਪ੍ਰਧਾਨ ਮੰਤਰੀ, ਪਤਾ ਨਹੀਂ ਕਿਆ ਇਹਨਾਂ ਨੇ ਕੀ ਕਿਹੜੀ ਇਹ ਮਤਲਬ ਕਿ ਕੋਈ ਸੇਲੀ ਟੋਪੀ ਜਿੱਤਣੀ ਇਹਨਾਂ ਨੇ।
ਜੀ।
ਹੱਦ ਹੈ ਨਾ ਯਾਰ, ਤੁਸੀਂ ਲੋਕਾਂ ਦੇ ਨਾਮ ਤੇ ਰੱਖ ਲਓ, ਮਹਾਂਪੁਰਸ਼ਾਂ ਦੇ ਨਾਮ ਤੇ ਰੱਖ ਲਓ, ਕੁਝ ਸਕੀਮ ਦਾ ਨਾਂ ਹੀ ਰੱਖਣਾ।
ਜੀ।
ਇਹ ਬਸ ਸਕੀਮ ਦੇ ਨਾਂ ਤੇ ਸਕੀਮਾਂ ਪਾਈ ਜਾਂਦੇ ਇੱਕ ਦੂਜੇ ਨੂੰ। ਤਾਂ ਇਹ ਹੁਣ ਕਹਿੰਦੇ ਜੀ ਅਸੀਂ supreme court ਜਾਵਾਂਗੇ। ਚਲੇ ਜਾਓ ਬਈ, ਮੈਨੂੰ ਤਾਂ ਲੱਗਦਾ ਉੱਥੇ ਪੱਕਾ ਕੋਈ ਟੀਮ ਦਾ ਉੱਥੇ ਆਪਦਾ ਕਮਰਾ ਹੀ ਪਾ ਛੱਡੋ, ਉੱਥੇ ਪੱਕਾ ਵੀ ਸਰਕਾਰ ਇੱਥੇ ਬੈਠੀ, ਪੰਜਾਬ ਦੀ ਸਰਕਾਰ ਤੇ supreme court ਬੈਠੇ ਤੇ।
ਸਹੀ ਗੱਲ ਹੈ, ਸਹੀ ਗੱਲ। ਰੋਜ਼ ਮਾੜੀ ਜਿਹੀ ਗੱਲ ਤੇ ਅਸੀਂ ਇੱਧਰ ਨੂੰ ਚੱਲੇ, ਅਸੀਂ ਉੱਧਰ ਨੂੰ ਚੱਲੇ।
ਹਾਂਜੀ ਹਾਂਜੀ, ਕੋਈ ਗੱਲ ਹੈ ਜੀ।
ਚਲੋ ਐਂ ਆ ਵੀ ਅਗਲੇ ਪਾਸਿਓਂ ਪਹਿਲੇ ਨੰਬਰ ਤੇ ਆਉਣ ਨਾ ਆਉਣ, ਜਿਹੜੇ ਹਿਸਾਬ ਨਾਲ ਚੱਲ ਰਿਹਾ ਹਿਸਾਬ ਕਿਤਾਬ, ਪਿਛਲੇ ਪਾਸਿਓਂ ਜ਼ਰੂਰ ਪਹਿਲੇ ਨੰਬਰ ਤੇ ਆ ਜਾਣਾ। ਤੇ
ਜੀ ਬਿਲਕੁਲ, ਅਸੀਂ ਕਿਸੇ ਟਾਈਮ ਅੱਸੀ ਦਾ ਦਹਾਕਾ ਜਿਹੜਾ ਸੀਗਾ, ਉਸ ਟਾਈਮ ਅਸੀਂ ਹੈਲਥ ਦੇ ਖੇਤਰ ਦੇ ਵਿੱਚ ਨੰਬਰ ਇੱਕ ਸੀਗੇ, ਪਰ ਅਸੀਂ ਬਾਅਦ ਦੇ ਵਿੱਚ ਉਹ ਜਿਹੜਾ ਸਾਡਾ ਆਲਾ ਦਰਜਾ ਸੀਗਾ ਅਸੀਂ ਨਹੀਂ ਉਹਨੂੰ ਬਰਕਰਾਰ ਰੱਖ ਸਕੇ।
ਜੀ।
ਉਹਦੇ ਵਿੱਚ ਹੁਣ ਜਿਹੜੇ ਜਿਹੜੇ ਸਿਆਸਤਦਾਨ ਪਾਵਰ ਦੇ ਵਿੱਚ ਰਹੇ ਆ, ਉਹਨਾਂ ਦੀ ਜ਼ਿੰਮੇਵਾਰੀ ਤਾਂ ਹੋਣੀ ਚਾਹੀਦੀ ਹੈ।
ਬਿਲਕੁਲ। ਜੀ। ਬਿਲਕੁਲ ਬਿਲਕੁਲ। ਜੀ, ਅੱਜ ਕੇਜਰੀਵਾਲ ਦੀ ਜ਼ਮਾਨਤ ਤੇ ਵੀ ਕਹਿੰਦੇ ਕੋਈ ਸੁਣਵਾਈ ਹੋਈ ਹੈ, ਤਾਂ ਕੋਈ ਜਾਣਕਾਰੀ ਦਿਓ, ਹਰਪ੍ਰੀਤ ਸਿੰਘ ਸਰਾਂ ਜੀ ਪੁੱਛ ਰਹੇ ਨੇ।
ਨਹੀਂ, ਸੁਣਵਾਈ ਤਾਂ ਚੱਲੀ ਜਾਂਦੀ ਹੈ ਜੀ, ਜਦੋਂ ਜ਼ਮਾਨਤਾਂ ਲੱਗੀਆਂ ਨੇ।
ਜੀ।
ਮੈਂ ਜਿਵੇਂ ਤੁਹਾਨੂੰ ਦੱਸਿਆ ਕਿ ਸੁਣਵਾਈਆਂ ਦਾ ਸਿਲਸਿਲਾ ਜਿਹੜਾ ਚੱਲਦਾ ਰਹਿੰਦਾ ਹੁੰਦਾ ਆ, ਤੇ ਜਦੋਂ ਜ਼ਮਾਨਤ ਹੋਏਗੀ ਜਾਂ ਰਿਜੈਕਟ ਹੋਏਗੀ ਉਦੋਂ ਪਤਾ ਲੱਗ ਹੀ ਜਾਣਾ ਆਪਾਂ ਨੂੰ।
ਹੂੰ। ਜੀ।
ਜਿਸ ਦਿਨ ਜ਼ਮਾਨਤ ਹੋਈ, ਆਰਡਰ ਹੋਏ, ਤਦ ਵੀ ਪਤਾ ਲੱਗ ਜਾਣਾ, ਜਿਸ ਦਿਨ ਜ਼ਮਾਨਤ ਰੱਦ ਹੋਈ ਤਦ ਵੀ ਪਤਾ ਲੱਗ ਜਾਣਾ।
ਜੀ, ਉਹ ਵੀ ਆ ਜਾਣਾ ਸਮਝ, ਬਿਲਕੁਲ।
ਹਾਂਜੀ, ਖਬਰ ਆ ਜਾਣੀ ਹੈ, ਬ੍ਰੇਕਿੰਗ ਨਿਊਜ਼ ਬਣ ਜਾਏਗੀ ਉਹ ਤੇ।
ਜੀ।